ਉਧਰਲੇ ਜਾਨਵਰ ਅੱਜ ਮੇਰਾ ਤੁਹਾਨੂੰ ਇੱਥੇ ਗਰਮੀ ਜੀ ਆ, ਛਾਵੇਂ ਛਾਵੇਂ ਖੜ ਕੇ ਲਾਈਵ ਜਿਹਾ ਪਾ ਦਿੰਨੇ ਆ, ਉਧਰ ਫੇਰ ਜਾਵਾਂਗੇ। ਇੱਕ ਆਪਣੇ ਕੋਲ ਏਕਮ ਕਾਂਟੇ ਦੀ ਤੇ ਲਾਲ ਰਤਨ ਦੀਆਂ ਵਛੇਰੀਆਂ ਨੇ, ਉਹਨਾਂ ਦੇ ਵੀਡੀਓ ਬਣਾ ਕੇ ਪਾਉਂਗਾ। ਸਤਿ ਸ਼੍ਰੀ ਅਕਾਲ ਜੀ। ਛਾਲਾ ਗੰਦਾ ਸੋਨਪਰੀ ਬੜੀ ਸੋਹਣੀ ਵਛੇਰੀ ਹੈ ਇਹ, ਥੋੜੀ ਮੇਰੇ ਨਾਲ ਘੱਟ ਬਣਦੀ ਹੈ ਇਹਦੀ। ਸੋਨਪਰੀ ਇਧਰ ਆ। ਇੱਕ ਵੀਰੋ ਸ਼ੇਅਰ ਕਰ ਦਿਆ ਕਰੋ ਲਾਈਵ ਹਨਾ, ਆਪਣਾ ਲਾਈਵ ਦਾ ਹੈ ਨਹੀਂ ਕ੍ਰਾਈਟੀਰੀਆ ਪੂਰਾ ਨੇੜੇ ਲੱਗ ਚਲਾਇਆ ਵੀ ਆਪਣਾ ਪੇਜ ਸਟੇਬਲ ਹੋ ਜਾਊਗਾ, ਹੋਰ ਨਹੀਂ ਆਪਾਂ ਨੂੰ ਕੋਈ ਉਹ ਚੱਕਰ ਹੈਗਾ ਵੀ ਕੋਈ ਰਿਪੋਰਟ ਰਿਪਾਰਟ ਮਾਰੇ ਤਾਂ ਫਿਰ ਛੇਤੀ ਪੇਜ ਨਹੀਂ ਬੰਦ ਹੁੰਦਾ ਹਨਾ। ਸੋਨ ਪਰੀ ਹੈ ਸੋਨ ਪਰੀ, ਉਰੇ ਆ, ਗੱਲ ਸੁਣੋ, ਗੱਲ ਤਾਂ ਸੁਣੋ, ਉਰੇ ਆ ਗੇਂਦ ਜੀ, ਉਰੇ ਆ, ਆ ਜਾ ਪੁੱਤ, ਆ ਜਾਓ। ਉਹ ਪੋਨੀ ਖੜੀ ਹੈ ਛੋਟੀ ਸਰਪੰਚ, ਕੰਨ ਕੁੰਨ ਤਾਂ ਐ ਬਣਾ ਜਾਂਦੀ ਆ ਪੂਰਾ, ਨਖਰਾ ਵਾਲਾ ਇਹ ਚ। ਇਹਨੂੰ ਐ ਹੁੰਦਾ ਬਸ ਵੀ ਜੋ ਆ ਮੈਂ ਹੀ ਆ, ਜੋ ਹੈ ਹਮ ਹੀ ਹੈ। ਅੱਖਾਂ ਵੀ ਇਹਦੀਆਂ ਹੋਰ ਹਿਸਾਬ ਦੀਆਂ ਨੇ, ਬਰਾਊਨ ਬਰਾਊਨ ਜੀਆਂ ਨੇ। ਕੰਨ ਦੀ ਤਾਂ ਕੁੰਡੀ ਦੇ ਮੇਲ ਨੇ ਜਮਾਂ ਨੇੜੇ ਆਈ ਜਦੋਂ ਕਿਤੇ ਹੋ ਜੇ ਆਪਦੇ ਇਹਦੀ ਦਿਲ ਦੀ ਤਮੰਨਾ। ਵਾਹ ਭਰਾਵੋ, ਹੁਣ ਮੈਂ ਵੀ ਇਰਾਦਾ ਹੋਇਆ ਮੈਂ ਕਿਹਾ ਲਾਈਵ ਹੋ ਕੇ ਇੱਕ ਵਾਰੀ ਦਿਖਾ ਦਈਏ, ਤੇ ਹੁਣ ਤਾਂ ਛੱਡ ਕੇ ਅਸੀਂ ਸੌਂਦੇ ਆ, ਸ਼ਾਮ ਨੂੰ ਹੀ ਕਰਾਂਗੇ ਗੱਲ ਬਾਈ ਨਾਲ ਜਿਹੜੀ ਕਰਾਂਗੇ। ਇਹ ਆਪਣੇ ਦੋਨੇ ਕਮੈਤ ਆ ਗਈਆਂ। ਆ ਬੇਟਾ, ਆ ਚਾਲ ਵਾਲੀ ਘੋੜੀ ਆ, ਤੁਰਦੀ ਬਹੁਤ ਆ ਇਹ। ਇਹ ਹੁਣ ਗੱਬਣ ਹੈਗੀ ਆ ਤੋਂ, ਇਹਦਾ ਨਹੀਂ ਮੈਨੂੰ ਪਤਾ ਕੀ ਤੋਂ ਆਪ, ਇਹ ਦਲਜੀਤ ਦੀ ਆ। ਤੇ ਉਹ ਆਪਣੀ ਸ਼ਾਇਦ ਤੂਫਾਨ ਦਾ ਸੀ, ਪਵਨ ਦਾ ਪਤਾ ਨੀ, ਪਵਨ ਦੀ ਡਾਇਰੈਕਟ ਆ, ਪਤਾ ਨਹੀਂ ਪਵਨ ਦਾ ਬੱਚਾ ਸੀ ਉਹਦੀ ਆ, ਮੇਰੇ ਹਿਸਾਬ ਨਾਲ ਪਵਨ ਦੀ ਆ, ਬਾਕੀ ਬਾਈ ਨੂੰ ਪਤਾ ਹੋਊਗਾ। ਇੱਕ ਆ ਖੜਾ, ਓਏ ਮੇਜਰ ਆਉਂਦਾ ਦੇਖ ਗੋਲੀ ਵਾਂਗੂ ਵੀ ਜਿਵੇਂ ਖਾ ਜੂ ਨਾ ਲੁੱਚੜੇ ਮੈਂ ਬੇਟਾ ਮੇਜਰ ਕਮਲਾ ਦੰਦ ਖਾ ਦੰਦ, ਉਹ ਆ ਗਿਆ। ਇਹਨਾਂ ਨੂੰ ਪੱਠਿਆਂ ਦੀ ਕਾਹਲ ਪਈ ਪਈ ਆ ਵੀ ਛੇਤੀ ਮੈਨੂੰ ਪੱਠੇ ਪਏ ਕੰਨ ਵੀ ਐ ਬਸ ਐਡੇ ਵੱਡੇ ਘੋੜੇ ਤੇ ਆਮ ਇੰਨੀ ਬਰੀਕੀ ਹੁੰਦੀ ਨਹੀਂ ਧੌਣ ਧੂਣ ਵਾਲੀ। ਤੇ ਆਹ ਇੱਕ ਵੀਡੀਓ ਪਈ ਆਪਣੇ ਕੋਲ, ਤੁਹਾਨੂੰ ਮੈਂ ਲਾਉਂਗਾ ਇਹਦੀ ਰੀਲ ਪਾਉਂਗਾ ਜਿਹਦੀ ਧੌਣ ਦੀ।
69 ਇੰਚ ਆ, ਕੋਈ ਭਰਾ ਆ ਕੇ ਜਦੋਂ ਮਰਜ਼ੀ ਮਿਲ ਲੇ। ਵਾਟਰ ਸਕੇਲ ਵਾਲਾ 68 ਤੇ ਫੀਤੇ ਵਾਲਾ 69, ਤੇ ਜਿਵੇਂ ਗਪੌੜ ਮਾਰਨਾ ਤਾਂ 70। ਤਿੰਨੇ ਆਪਸ਼ਨਾਂ ਦੇ ਦਿੱਤੀਆਂ ਤੁਹਾਨੂੰ। ਇੱਕ ਜੇ ਕਿਸੇ ਭਰਾ ਨੇ ਲਾਈਵ ਹੋਣ ਵਿੱਚ ਆਉਣਾ ਹੁੰਦਾ ਤਾਂ ਐਡ ਹੋ ਸਕਦਾ, ਰਿਕੁਐਸਟ ਭੇਜ ਦਿਆ ਕਰੋ। ਹੁਣ ਤਾਂ ਆ ਗਿਆ ਅੰਦਰ ਮੈਂ, ਫੇਰ ਕਰਦੇ ਆਂ ਗੱਲਬਾਤ ਇਸ ਵਿਸ਼ੇ ਤੇ। ਤੇ ਬਾਕੀ।